ਦੇਖੋ, ਆਹ ਕੁੜਤੀ ਜਿਹੜੀ ਆ ਮੈਂ ਸਟਿਚ ਕਰਕੇ ਗਈ ਸੀਗੀ, ਘਰ ਲੈ ਗਈ ਸੀ, ਮੇਰੀ ਬੇਟੀ ਦੀ ਕੁੜਤੀ ਆ ਤੇ ਹਲਕੀ ਜਿਹੀ ਥੋੜ੍ਹੀ ਜਿਹੀ ਜਿਹੜੀ ਆ ਲੂਜ਼ ਆ, ਇਹਦੇ ਤੇ ਆਪਾਂ ਪਲੇਟ ਪਾ ਦੇਣੀ ਆ। ਬੈਕ ਤੇ ਕਹਿੰਦੀ ਪਲੇਟ ਪਾ ਦਿਓ ਮੰਮਾ ਮੇਰੇ, ਤੇ ਇਹਦੀਆਂ ਸਲੀਵ ਆਪਾਂ ਅਟੈਚ ਕਰਨੀਆਂ ਵਾ। ਠੀਕ ਆ, ਸਲੀਵ ਵੀ ਆਪਾਂ ਦੇਖੋ ਕਟਿੰਗ ਕਰ ਦਿੱਤੀ ਸੀਗੀ। ਤੇ ਏਦਾਂ ਸੂਈਆਂ ਦੇ ਨਾਲ ਅਟੈਚ ਕਰ ਗਏ ਸੀਗੇ। ਬਸ ਹੁਣ ਇਹਨਾਂ ਨੂੰ ਫਿਟਿੰਗ ਦੀ ਸਿਲਾਈ ਲਗਾਣੀ ਆ ਤੇ ਚੜ੍ਹਾ ਦੇਣਾ ਵਾ ਆਪਾਂ ਕੁੜਤੀ ਤੇ। ਬਾਰਿਸ਼ ਦੇ ਨਾਲ ਸਾਰੇ ਜਣੇ ਆਪਣੇ ਆਪਣੇ ਘਰਾਂ 'ਚ ਬੈਠੇ ਸੀਗੇ। ਹੁਣ ਸਾਰੇ ਜਣੇ ਆਟੋ ਲੈ ਕੇ ਜਾਂ ਗੱਡੀਆਂ ਵਾਲੇ, ਮੋਟਰਸਾਈਕਲ ਵਾਲੇ, ਹਰ ਕੋਈ ਆਪਣੇ ਕੰਮ ਤੇ ਜਾ ਰਿਹਾ ਵਾ। ਬਹੁਤ ਜ਼ਿਆਦਾ ਬਾਰਿਸ਼ ਨੇ ਜਿਹੜਾ ਵਾ ਕੰਮ ਖਰਾਬ ਕਰ ਦਿੱਤਾ ਲੋਕਾਂ ਦਾ, ਬਹੁਤ ਜ਼ਿਆਦਾ ਹੀ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ ਵਾ। ਤੁਸੀਂ ਬਾਹਰ ਨਿਕਲ ਕੇ ਦੇਖੋ, ਪਾਣੀ ਹੀ ਪਾਣੀ ਭਰਿਆ ਹੋਇਆ ਵਾ ਸਾਰੇ ਪਾਸੇ। ਤੇ ਬਹੁਤ ਹੀ ਜ਼ਿਆਦਾ ਜਿਹੜੇ ਆ ਬਜ਼ੁਰਗ ਵਾ, ਬੱਚੇ ਆ, ਜਿਹੜੇ ਜੀਵ ਜੰਤੂ, ਪੰਛੀ ਆ, ਜਾਨਵਰ ਆ, ਜਿਸ ਤਰ੍ਹਾਂ ਗਾਈਆਂ, ਮੱਝਾਂ, ਉਹਨਾਂ ਦੇ ਪਸ਼ੂ ਪੰਛੀ ਜਿਹੜੇ ਆ, ਉਹਨਾਂ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਤੇ ਜਿਹੜੇ ਬਜ਼ੁਰਗ ਆ, ਜਿਹੜੇ ਪਾਣੀ ਦੇ ਵਿੱਚ ਬੈਠੇ ਆ, ਦੇਖੋ ਤੁਸੀਂ ਵੀਡੀਓ ਯੂਟਿਊਬ ਦੇ ਉੱਤੇ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਵਾ। ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਅਸੀਂ ਸੇਫ ਜਗ੍ਹਾ ਤੇ ਬੈਠੇ ਆ, ਕੋਈ ਪਾਣੀ ਨਹੀਂ ਇੱਥੇ ਹੈਗਾ, ਕੁਛ ਨਹੀਂ। ਪਰ ਜਿਹੜੇ ਬਜ਼ੁਰਗ ਜਾਂ ਜਿਹੜੇ ਬੱਚੇ ਜਾਂ ਜਿਹੜੀਆਂ ਮੇਰੀਆਂ ਭੈਣ ਭਰਾ ਜਿਹੜੇ ਪਾਣੀ ਦੇ ਵਿੱਚ ਬੈਠੇ ਆ, ਇਸ ਜਿਹੜੀ ਕੁਦਰਤ ਦੀ ਜਿਹੜੀ ਆ ਕਰੂਰ ਹੋਇਆ ਪਿਆ ਵਾ, ਕੁਦਰਤ ਜਿਹੜਾ ਵਾ ਇੰਨਾ ਕਰੋਪੀ ਹੋਇਆ ਪਿਆ ਵਾ, ਉਹਦੇ ਨਾਲ ਜੂਝ ਰਹੇ ਆ। ਧੰਨ ਵਾ ਉਹ, ਉਹਨਾਂ ਨੂੰ ਮੈਂ ਨਮਸਕਾਰ ਕਰਦੀ ਆ ਵੀ ਜਿਹੜੇ ਇਸ ਚੀਜ਼ ਦੇ ਨਾਲ ਜੂਝ ਰਹੇ ਆ। ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਆ ਹੱਥ ਜੋੜ ਕੇ, ਜਿਹੜੇ ਕਾਰ ਸੇਵਾ ਲੈ ਕੇ ਜਾ ਰਹੇ ਆ, ਘਰ ਘਰ ਦੇ ਵਿੱਚ ਕਿਸ਼ਤੀਆਂ ਲੈ ਕੇ, ਪਾਣੀ ਦੇ ਵਿੱਚ ਕਿਸ਼ਤੀਆਂ ਲੈ ਕੇ ਖਾਣਾ ਪਹੁੰਚਾ ਰਹੇ ਆ ਤੇ ਪਾਣੀ ਦੇ ਰਹੇ ਆ, ਪ੍ਰੋਵਾਈਡ ਕਰਾ ਰਹੇ ਆ, ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ ਜ਼ਿਆਦਾ, ਜਿਹੜੇ ਇਹ ਇੰਨਾ ਜ਼ਿਆਦਾ ਨੇਕ ਕੰਮ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ।